ਦੋਸਤੋ ਅਦਾਬ, ਆਪਾਂ ਕੱਲ੍ਹ ਵੀ ਵਿਨੇਸ਼ ਫੋਗਾਟ ਵਾਲਾ ਦਰਦ, ਵਿਨੇਸ਼ ਫੋਗਾਟ ਨਾਲ ਜੋ ਧੱਕਾ ਹੋਇਆ, ਉਹ Punjabi Tabsra ਪੇਜ ਤੇ ਤੁਹਾਡੇ ਨਾਲ ਸਾਂਝਾ ਕੀਤਾ ਸੀ। ਤੇ ਅੱਜ ਵੀ ਦੁਬਾਰਾ ਫੇਰ ਮਨ ਉਛਲ ਆਇਆ ਤੇ ਮਨ ਦੇ ਵਿੱਚ ਟੀਸ, ਦਰਦ, ਬੜਾ ਕੁਛ ਸੋਸ਼ਲ ਮੀਡੀਆ ਤੇ ਲਿਖਿਆ ਗਿਆ, ਬੜਾ ਕੁਛ ਵੀਡੀਓ ਆਈਆਂ ਨੇ। ਸੋ ਬਾਕੀ ਤਕਲੀਫਦੇਹ ਆ ਚੀਜ਼। ਹੁਣ ਆਪਾਂ ਜੇ ਥੋੜ੍ਹੀ ਜਿਹੀ ਇਹਦੀ ਗੱਲ ਦੀ ਜਾਈਏ ਪਿਛੋਕੜ ਦੇ ਵਿੱਚ, ਤਾਂ ਇੱਕ ਮਹਿਜ਼ ਯਾਰ 100 ਗ੍ਰਾਮ ਭਾਰ ਵੱਧ, ਉਹਦੇ ਨਾਲ ਕਿੱਡਾ ਵੱਡਾ ਖੇਡ ਦਲ ਗਿਆ ਕੁੜੀ ਦੇ ਨਾਲ, ਉਹਦੇ ਨਾਲ ਜਿਹੜੇ ਉਹਦੇ ਫਿਜ਼ੀਓਥੈਰੇਪਿਸਟ ਸੀ, ਉਹਦੇ ਕੋਚ ਸੀ, ਹੋਰ ਕਿੰਨੇ ਲੋਕ ਸੀ। ਮੈਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਉਹਨਾਂ ਨੇ ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਕਿਉਂ ਨਹੀਂ ਮਾਰਿਆ? ਇੰਡੀਅਨ ਓਲੰਪਿਕ ਐਸੋਸੀਏਸ਼ਨ ਨੇ ਉਸ ਕੇਸ ਦੀ ਪੈਰਵਾਈ ਕਿਉਂ ਨਹੀਂ ਕੀਤੀ? ਆਪਣਾ ਦੇਸ਼ ਐਡਾ ਵੱਡਾ, ਆਪਾਂ ਪਾਪੂਲੇਸ਼ਨ ਤੇ ਟੌਪ ਕਰ ਰਹੇ ਹਾਂ ਦੁਨੀਆ ਨੂੰ, ਤੇ ਫਿਰ ਜਦੋਂ ਮੈਡਲਾਂ ਦੀ ਗੱਲ ਕਰਦੇ ਹਾਂ, ਜਦੋਂ ਇੱਕ ਗੋਲਡ ਮੈਡਲ ਦੀ ਆਸ ਬੱਝੀ ਸੀ, ਤਾਂ ਅਸੀਂ ਤਾਂ ਯਾਰ ਕੀਨੀਆ ਨਾਲੋਂ ਵੀ ਗਏ ਗੁਜ਼ਰੇ ਹਾਂ। ਆਹ ਪਿਛਲੀਆਂ ਓਲੰਪਿਕ ਖੇਡਾਂ ਦੇ ਵਿੱਚ ਕੀਨੀਆ ਦੇ ਇੱਕ ਪਲੇਅਰ ਨਾਲ, ਐਥਲੀਟ ਨਾਲ ਧੱਕਾ ਹੋਇਆ, ਉਹਨਾਂ ਨੇ ਅਪੀਲ ਕਰਕੇ ਉਹਦਾ ਮੈਡਲ ਵਾਪਸ ਲਿਆ। ਤੇ ਸਾਡੇ ਵਾਲਿਆਂ ਨੇ ਗੱਲ ਉਹਦੀ ਜਿਹੜਾ 100 ਗ੍ਰਾਮ ਭਾਰ ਸੀ, ਉਹਨੂੰ ਜ਼ੋਰ ਸ਼ੋਰ ਨਾਲ ਉਭਾਰਿਆ, ਉਹਨੂੰ ਮੀਡੀਆ ਦੇ ਵਿੱਚ ਲਿਆਂਦਾ ਵੀ ਇਹਦਾ 100 ਗ੍ਰਾਮ ਭਾਰ ਵਧ ਗਿਆ। ਬਜਾਏ ਖਾਸ ਤੌਰ ਤੇ ਭਾਰਤੀ ਮੀਡੀਆ ਦੇ ਵਿੱਚ ਇਹ ਗੱਲ ਆਉਣੀ ਚਾਹੀਦੀ ਸੀ ਕਿ ਭਾਰਤ ਦੇ ਇੱਕ ਐਥਲੀਟ ਨਾਲ ਬਿਲਕੁਲ ਧੱਕਾ ਹੋਇਆ ਤੇ ਉਸ ਗੱਲ ਨੂੰ ਉਭਾਰਨਾ ਚਾਹੀਦਾ ਸੀ। ਤੇ ਅੱਜ ਮੈਂ ਸੁਣ ਰਿਹਾ ਸੀ ਹਰਿਆਣੇ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਦਾ ਬਿਆਨ, ਉਹ ਕਹਿ ਰਹੇ ਨੇ ਕਿ ਅਸੀਂ ਗੋਲਡ ਮੈਡਲ ਦੇਵਾਂਗੇ ਕੁੜੀ ਨੂੰ। ਉਹ ਭਾਈ, ਗੋਲਡ ਮੈਡਲ ਤਾਂ ਉਹਨੇ ਆਪ ਵੀ ਜਿੱਤ ਲੈਣਾ ਸੀ ਕੁੜੀ ਨੇ, ਗੋਲਡ ਮੈਡਲ ਆਪ ਲੈ ਲੈਣਾ ਸੀ ਉਹਨੇ, ਪਰ ਸਾਨੂੰ ਉਹਦੇ ਪਿੱਛੇ ਖੜ੍ਹਨ ਦੀ ਲੋੜ ਸੀ, ਉਹਦੀ ਸਪੋਰਟ ਕਰਨ ਦੀ ਲੋੜ ਸੀ, ਤਾਂ ਕਿ ਅਸੀਂ ਜਿਹੜਾ ਉਹਦੇ ਆਪਦੇ ਵੱਲੋਂ ਉਹਨੂੰ ਗੋਲਡ ਮੈਡਲ ਦੇ ਕੇ ਉਹਦਾ ਜਿਹੜਾ ਟੈਲੈਂਟ ਆ, ਉਹਦੀ ਜਿਹੜੀ ਪ੍ਰਤਿਭਾ, ਉਹਦਾ ਹੁਨਰ ਆ, ਉਹਦਾ ਜ਼ੋਰ ਆ, ਬਾਹੂਬਲ ਆ, ਉਹਨੂੰ ਆਪਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖੋ ਯਾਰ, ਕਿੰਨੀ ਹੈਰਾਨੀ ਦੀ ਗੱਲ ਆ। ਕੰਗਣਾ ਰਣੌਤ ਦਾ ਬਿਆਨ ਆਇਆ ਕਿ ਉਹ ਪੁਰਾਣੀਆਂ ਗੱਲਾਂ ਛੇੜੀਆਂ ਉਹਨੇ, ਤੇ ਤੂੰ ਕਿਹਾ ਸੀਗਾ, ਐਂ ਕਿਹਾ ਸੀ ਤੈਨੂੰ ਅਸੀਂ ਐਂ ਕੀਤਾ। ਇੱਕ ਦੇਸ਼ ਦਾ ਐਥਲੀਟ ਆ, ਭਾਰਤੀ ਨਾਗਰਿਕ ਆ, ਉਹਦੇ ਕੋਲੇ ਇੱਕ ਕੌਸ਼ਲ ਆ, ਖੇਡ ਕੌਸ਼ਲ ਆ, ਤੇ ਉਹਨੂੰ ਕੋਈ ਵੀ ਖੇਡ ਮੰਤਰੀ ਹੋਵੇ, ਸਾਡੇ ਪ੍ਰਧਾਨ ਮੰਤਰੀ ਹੋਣ, ਮੁੱਖ ਮੰਤਰੀ ਹੋਣ, ਉਹਨਾਂ ਦੀ ਇੱਕ ਮੋਰਲ ਡਿਊਟੀ ਆ ਉਹਨੂੰ ਭੇਜਣਾ। ਜੇ ਉਹਨੂੰ ਨਹੀਂ ਭੇਜਣਗੇ ਤਾਂ ਦੇਸ਼ ਨਾਲ ਧੱਕਾ। ਸੋ ਇਹ ਚੀਜ਼ਾਂ ਬੜੀਆਂ ਸ਼ੱਕੀ ਨੇ ਇਸ ਮਾਮਲੇ ਦੇ ਵਿੱਚ। ਸੋ ਕਿੱਥੇ ਤਾਂ ਉਸ ਕੁੜੀ ਦੀ ਵਡਿਆਈ ਉਸਤਤ ਕਰਨੀ ਚਾਹੀਦੀ ਸੀ ਤੇ ਕਿੱਥੇ ਗੱਲਾਂ ਨੂੰ ਹੋਰ ਰੂਪ ਦੇ ਵਿੱਚ ਸਾਹਮਣੇ ਲਿਆਂਦਾ ਗਿਆ। ਇਹ ਗੱਲਾਂ ਸਾਡੇ ਲਈ ਬਾਕੀ ਚਿੰਤਾ ਦਾ ਵਿਸ਼ਾ ਨੇ। ਸੋ ਜਿੱਥੇ ਇਸ ਗੱਲ ਦੀ ਤਸੱਲੀ ਬਹੁਤ ਹੈ ਕਿ ਇਨਸਾਫ ਪਸੰਦ ਲੋਕਾਂ ਨੇ, ਜਮਹੂਰੀ ਲੋਕਾਂ ਨੇ ਉਹਦਾ ਡਟ ਕੇ ਸਾਥ ਦਿੱਤਾ। ਅਸੀਂ ਮੰਨਦੇ ਹਾਂ ਕਿ ਉਹ ਜਿੱਤੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਸਾਡੀ ਸਰਕਾਰ ਵਾਲਾ ਐਂਗਲ ਆ, ਉਸ ਐਂਗਲ ਤੋਂ ਉਸ ਕੁੜੀ ਦੀ ਹੋਰ ਮਦਦ ਕਰਨੀ, ਉਹਦੀ ਕੇਸ ਦੀ ਪੈਰਵਾਈ ਕਰਨੀ ਬਣਦੀ ਸੀ। ਉੱਥੇ ਜਿਹੜਾ ਸੀਗਾ ਕੋਈ ਅਪੀਲ ਦਲੀਲ ਕਰਨੀ ਬਣਦੀ ਸੀ ਤਾਂ ਕਿ ਕੋਈ ਜਿਹੜਾ ਮਸਲਾ ਹੱਲ ਹੁੰਦਾ। ਤੁਸੀਂ ਦੇਖੋ, ਬੇਹੋਸ਼ ਹੋ ਗਈ ਉਹ। ਤਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਡੇ ਲਈ ਜਾਂ ਸਾਡੇ ਪਲੇਅਰਾਂ ਲਈ ਬਹੁਤ ਚਿੰਤਾ ਦਾ ਵਿਸ਼ਾ। ਸੋ ਦੇਸ਼ ਨੂੰ, ਦੇਸ਼ ਦੀਆਂ ਜਿਹੜੀਆਂ ਸਾਡੀਆਂ ਸਪੋਰਟਸ ਏਜੰਸੀਆਂ ਨੇ, ਉਹ ਭਾਵੇਂ ਇੰਡੀਅਨ ਓਲੰਪਿਕ ਐਸੋਸੀਏਸ਼ਨ ਹੋਵੇ ਜਾਂ ਸਾਡੀ ਭਾਰਤੀ ਕੁਸ਼ਤੀ ਸੰਘ ਹੋਵੇ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੂੰ ਖੜ੍ਹਨ ਦੀ ਲੋੜ ਆ।
ਤਾਂ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਤਸ਼ਾਹ ਬਣਿਆ ਰਹੇ। ਐਡਾ ਦੇਸ਼ ਆ ਯਾਰ ਆਪਾਂ, ਤੁਸੀਂ ਦੇਖੋ ਗੋਲਡ ਮੈਡਲ ਦੀ, ਕੋਈ ਸਿਲਵਰ ਮੈਡਲ ਦੀ ਟਾਹਲੀ ਦੇ ਵਿੱਚ ਹੀ ਹੈ ਨਹੀਂ, ਤਾਂ ਉਹ ਇੱਕ ਉਮੀਦ ਬੱਝੀ ਸੀ ਜਿਹੜੀ ਉਹ ਚਕਨਾਚੂਰ ਹੋ ਗਈ। ਸੋ ਬਹੁਤ ਦੁੱਖ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਆਪਣੀ ਆਵਾਜ਼ ਨੇ, ਸਾਰੇ ਭਾਰਤੀਆਂ ਦੀ ਆਵਾਜ਼ ਨੇ, ਇੱਕ ਇੱਕ ਆਵਾਜ਼ ਨੇ ਇਸ ਚੀਜ਼ ਨੂੰ ਬਲ ਦੇਣਾ ਤੇ ਅਸੀਂ ਖਿਡਾਰੀਆਂ ਦੇ ਨਾਲ ਖੜ੍ਹਨਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਉਹਦੀ ਲੜਾਈ ਅਜੇ ਕੁੜੀ ਦੀ ਮੁੱਕੀ ਨਹੀਂ, ਲੜਾਈ ਤਾਂ ਹੁਣ ਸ਼ੁਰੂ ਹੋਈ ਆ ਅਸਲ 'ਚ ਉਹਦੀ। ਜੇ ਅਸੀਂ ਕਹੀਏ ਲੜਾਈ ਮੁੱਕ ਗਈ, ਲੜਾਈ ਉਹਦੀ ਅਸਲ ਲੜਾਈ ਹੈ ਜਿਹੜੀ ਹੁਣ ਸ਼ੁਰੂ ਹੋਊਗੀ ਗਰਾਊਂਡ ਦੇ ਵਿੱਚ। ਜਿਵੇਂ ਉਹਨੇ ਤੜਕੇ ਲਿਖ ਕੇ ਪਾਇਆ, ਅੱਜ ਪੜ੍ਹ ਰਹੇ ਸੀ ਆਪਾਂ ਕਿ ਮਾਂ ਮੈਂ ਕੁਸ਼ਤੀ ਜਿੱਤ ਗਈ, ਮੈਂ ਹਾਰ ਗਈ। ਸੋ ਬੱਬਰ ਸ਼ੇਰਨੀਏ, ਪੰਜਾਬ, ਇਹ ਜਿਹੜੀ ਹਰਿਆਣੇ ਦੀ ਧੀ ਏ, ਭਾਰਤ ਦੀ ਧੀ ਏ, ਤੂੰ ਹਾਰੀ ਨਹੀਂ, ਤੂੰ ਜਿੱਤੀ ਆ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਸਾਨੂੰ ਇੱਕ ਵੱਖਰੇ ਲੈਂਜ ਤੋਂ ਦੇਖਣ ਦੀ ਲੋੜ ਆ, ਬਜਾਏ ਇਸ ਗੱਲ ਤੇ ਰਾਜਨੀਤੀ ਕਰੀਏ, ਇੱਕ ਧਿਰ ਆ, ਦੂਜੀ ਧਿਰ ਆ, ਇਹ ਧਿਰ ਨਹੀਂ, ਜਿਹੜੀ ਫੋਗਾਟ ਵਾਲਾ ਮਸਲਾ ਉਹਦੇ 'ਚ ਇੱਕੋ ਹੀ ਧਿਰ ਹੋਣੀ ਚਾਹੀਦੀ ਸੀ, ਉਹ ਧਿਰ ਸੀ ਭਾਰਤ ਦੀ ਧਿਰ, ਸਾਡੀ ਇੰਡੀਆ ਦੀ ਧਿਰ। Thank you, ਧੰਨਵਾਦ।